ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਿਰਸਾ ਕਲੈਕਸ਼ਨ ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਸੋਹਣਾ ਸੂਟ ਲੈ ਕੇ ਆਏ ਹਾਂ ਜੀ। ਦੇਖੋ ਜੀ, ਜਾਰਜਟ ਦੇ ਫੈਬਰਿਕ ਤੇ ਜੀ ਸੂਟ ਹੈ ਜੀ ਤੇ ਮਲਟੀ ਬਲੋਕ ਦਾ ਕੰਮ ਹੋਇਆ ਹੋਇਆ ਜੀ। ਇਹ ਘੇਰੇ ਤੇ ਹੈ ਜੀ ਤੇ ਇਹ ਦੇਖੋ ਜੀ, ਉੱਪਰ ਤੱਕ ਪੈਨਲ ਜਾ ਰਹੇ ਹੈ ਜੀ ਤੇ ਸੈਂਟਰ 'ਚ ਦੋ ਫਲਾਵਰ ਆ ਜਾਣਗੇ ਜੀ ਤੇ ਸਾਈਡ ਤੇ ਵੀ ਫਲਾਵਰ ਬਣੇ ਹੋਏ ਆ ਜੀ। ਤੇ ਬਹੁਤ ਸੋਹਣਾ ਨੀਟ ਐਂਡ ਕਲੀਨ ਕੰਮ ਹੈ ਜੀ, ਬਹੁਤ ਸੋਹਣਾ ਸਫਾਈ ਨਾਲ ਕੰਮ ਹੋਇਆ ਜੀ, ਮਲਟੀ ਬਲੋਕ ਦਾ ਕੰਮ ਹੈ ਜੀ। ਤੇ ਐਸੇ ਤਰ੍ਹਾਂ ਹੀ ਬੈਕ, ਪੂਰੀ ਫੁੱਲ ਬੈਕ ਵੀ ਪ੍ਰਿੰਟ ਹੈ ਜੀ। ਬੈਕ ਤੇ ਵੀ ਇਸੇ ਤਰ੍ਹਾਂ ਹੀ ਪ੍ਰਿੰਟ ਆਊਗਾ ਜੀ ਸਾਰੇ ਤੇ ਫਲਾਵਰ। ਤੇ ਇਹਦੀਆਂ ਇਹ ਇਹਦੀਆਂ ਬਾਜੂ ਹੈ ਜੀ, ਇਹ ਬਾਜੂ ਤੇ ਆਊਗਾ ਜੀ। ਇਸੇ ਤਰ੍ਹਾਂ ਹੀ ਹੈਵੀ ਬਾਜੂ ਆਉਣੀਆਂ ਜੀ। ਜਾਰਜੱਟ ਦਾ ਫੈਬਰਿਕ ਹੈ ਜੀ ਇਹ ਤੇ ਇਹ ਇਹਦੇ ਨਾਲ ਦੁਪੱਟਾ ਹੈ ਜੀ, ਇਹਦਾ ਦੁਪੱਟਾ ਜੀ। ਐਵੇਂ ਦੁਪੱਟੇ ਤੇ ਵੀ ਸਾਰੇ ਤੇ ਮਲਟੀ ਬਲੋਕ ਦਾ ਕੰਮ ਹੋਇਆ ਹੋਇਆ ਜੀ। ਦੇਖੋ ਜੀ, ਜਾਰਜੱਟ ਦਾ ਦੁਪੱਟਾ ਹੈ ਜੀ। ਇਹ ਸੂਟ ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ ਜੀ ਤੇ ਤੁਸੀਂ ਕਿਸੇ ਵੀ ਦੁਪੱਟਾ ਵੀ ਤੁਸੀਂ ਆਪਦੀ ਪਸੰਦ ਦਾ ਲਵਾ ਸਕਦੇ ਹੋ ਜੀ। ਤੁਸੀਂ ਭਾਵੇਂ ਇਹ ਚਨੂਨ ਤੇ ਕਰਵਾਓ ਜੀ, ਸੈਮੀ ਤੇ ਕਰਵਾਓ, ਹਰ ਕਿਸੇ ਫੈਬਰਿਕ ਤੇ ਮਲਟੀ ਬਲੋਕ ਦਾ ਹੋ ਜੂਗਾ ਜੀ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਇਹ ਸੂਟ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਸਾਡੇ WhatsApp number ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦੇ ਸੂਟ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਜਾਣਕਾਰੀ ਲੈ ਸਕਦੇ ਹੋ ਜੀ। ਤੇ ਤੁਸੀਂ ਇਹ ਸੂਟ ਆਰਡਰ ਕਰਨ ਲਈ ਸਾਡੇ WhatsApp number ਤੇ ਆਪਦਾ ਮੈਸੇਜ ਕਰ ਸਕਦੇ ਹੋ ਜੀ। ਤੇ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you.